माता मुखा पीजा बेटा जायज मेरे जाम लादा तो मैं बहुत भोक पांच साल हो गए फिर मेरी जमीन आ गई ठेका ना मेरी जमीन छी मेन धमक ना दें तेन मार देंगे ते

ਰੋ ਰੋ ਮਾਇਸੀ ਕਰੇ ਦੀਸੀਆ ਕਰੇ ਰਹਿ ਸਕਦੇ ਕੁਦੀਆਂ ਨੂੰ ਸਮਾਜ ਦੇ ਆਉਂਦਾ ਸੀ ਮੈਂ ਹਉ ਦਾ ਖਾਪੀ ਲਿੰਦੀ ਸੀ ਤੇ ਉਹ ਤਾਂ ਕੰਗਾਂ ਦੇ ਦਿੱਤੀਆਂ ਹੁੰਦਾਂ ਮੈਨੂੰ ਵੀ ਜੰਗੇ ਕਿਉਂ ਇੱਥੇ ਉਹ ਬਹਿ ਜਾਂ ਪਿੰਡ ਸਮਾਜ ਦੇ ਉਹਨਾਂ ਨਾਲ ਕੋਈ ਦਾਦਾ ਲੈ ਮੈਂ ਬੋਲ ਲਈ ਤੁਸੀਂ ਉਹ ਬਹੁਤ ਦੰਤ ਮੰਤ ਬੋਲਦੀ ਆ ਜਿਵੇਂ ਚਿਕੰਦਰ ਸ਼ਾਹ ਮੇਰੇ ਮੁੰਡਾ ਦਾ ਸੰਦੀਪ ਮੇਰੀ ਨੂੰਹ ਆ ਗਈ ਬੰਟ ਖੁਰਦ ਕਲਾ ਦੀ ਆਪ ਵਿਆਹ ਕਰਾਇਆ ਸੀਗਾ ਨਹੀਂ ਹਾਂ ਉਹ ਯਾਚਾਰ ਵੀ ਸਿੰਮੇ ਜੀ ਵੀ ਨਾ ਦੋੜੇ ਠੀਕ ਨੇ ਸਾਢੇ 6 ਕਿੱਲੇ ਫਾਟ ਗਿਆ ਹਾਂ ਚੌਥਾ ਐਸਾ ਕਰਿਆ ਸੀ ਪਟਵਾਰੀ ਨੇ ਮੈਨੂੰ ਜਦੋਂ ਉਹ ਬੰਦਾ ਮਰ ਗਿਆ ਸੀ ਹੀ ਮੰਗ ਕਰਦੇ ਹਾਂ ਉਹ ਮੂਸੂਲ ਸ਼ਾਇਦ ਕਿ ਉਹ ਸੀ ਅਸੀਂ ਕਰਿਆ ਸੀ ਮੈਂ ਫੜੋ ਜਦੋਂ ਉਹ ਜਿਹੜੀਆਂ ਕੂੜੀਆਂ ਕੁੱਟੀਆਂ ਤੇ ਇੰਨਾ ਤੇਗੀ ਹੱਤਾ ਦਿਓ ਸੋਹਣੇ ਪਟਵਾਰੀ ਦੇ ਹਾਂ ਹਾਂ ਅਗੋਂ ਬਲਾਤੋ ਗਿਆ ਕੁਰੀਦਾਂ ਕੋਰਸ ਨੇ ਕੁਝ ਕਰਦਾ ਜੀ ਨਾ ਕੋਈ ਨਹੀਂ ਕਰੀ ਪਿਆਰਦਲ ਹੋ ਗਿਆ ਜੀ ਕੀ ਕਰ ਰਹਾ ਸਰ ਕਿਹੜਾ ਪੰਡਾ ਜੀਦਾ ਪੰਡਾ ਜੀ ਤੇ ਮਾਤਾ ਜੀ ਦਾ ਕੀ ਮਾਮਲਾ ਜਿਹੜਾ ਹੈ ਮਾਤਾ ਜੀ ਦਾ ਸਰ ਪੰਜ ਸਾਲ ਹੋਵੇ ਚੱਲਿਆ ਨੂੰ ਜ਼ਮੀਨ ਦਾ ਝਗੜਾ ਜੀ ਅੱਛਾ ਤੁਹਾਡੀ ਕੀ ਲੱਗਦੇ ਮਾਤਾ ਜੀ ਮਾਤਾ ਜੀ ਮੇਰੀ ਮਾਤਾ ਹੈ ਝਗੜਾ ਕਿਹਦਾ ਝਗੜਾ ਵੀ ਬੇਟਾ ਸ਼ਿਕੰਦਰ ਸਿੰਘ ਤੇ ਇਹਦੀ ਨੂੰਹ ਸੁਖਦੀਪ ਕੌਰ ਪਿੰਡ ਅਗਲੀਆ ਖੁਰਦ ਤੇ ਜੋ ਲੜਕੀ ਦਾ ਪਿਤਾ ਉਹਦਾ ਨਾਮ ਅਗਰਵਚਨ ਸਿੰਘ ਮਾਤਾ ਦਾ ਨਾਮ ਰਣਜੀਤ ਕੌਰ ਤੇ ਭਰਾ ਦਾ ਨਾਮ ਰਾਜਾ ਇਹ ਮਾਮਲਾ ਕੀ ਹੈ ਕਿਉਂ ਰੌਣੀ ਚੜਾ ਚਾਉ ਹੋ ਰਿਹਾ ਉਹ ਇਹ ਕਹਿ ਰਿਹਾ ਜੀ ਜੋ ਮਾਤਾ ਦੇ ਨਾਮ ਜ਼ਮੀਨ ਆ ਗਈ ਵੀ ਮਾਤਾ ਸਾਡੇ ਨਾਮ ਲਗਵਾ ਦੇ ਤੇ ਨਹੀਂ ਤਾਂ ਅਸੀਂ ਮਾਤਾ ਨੂੰ ਮਾਰ ਦਿਆਂਗੇ ਜਿਹੜੀ ਪ੍ਰਾਪਰਟੀ ਮੇਰੇ ਪਾਪਾ ਦੀ ਮੌਤ 6 12 2007 ਦੇ ਵਿੱਚ ਹੋਈ ਸੀ ਉਸ ਤੋਂ ਬਾਅਦ ਜੋ ਪ੍ਰਾਪਰਟੀ ਫਾਦਰ ਦੀ ਕਿਸੇ ਵੰਦੀ ਸਾਨੂੰ ਆਈ ਸੀ ਉਹ ਅਸੀਂ ਆਪਣੇ ਪਿਤਾ ਅ ਸ਼ਕੰਦਰ ਸਿੰਘ ਦੇ ਨਾਮ ਲਗਵਾ ਦਿੱਤੀ ਸੀ ਤੇ ਉਸ ਤੋਂ ਬਾਅਦ ਵੀ ਸਾਨੂੰ ਵੀ ਉਹ ਜਾਨੋ ਮਾਰਨ ਦੇ ਨਤਕਾ ਦਿੰਦਾ ਮੈਨੂੰ ਸ਼ਰਯਾਂ ਧਮਕੀ ਦਿੰਦਾ ਕਿ ਮੈਂ ਤੈਨੂੰ ਮਾਰੂਗਾ ਤੇ ਕਹਿੰਦਾ ਜੇ ਕਰ ਮੈਂ ਤੈਨੂੰ ਮਾਰ ਦੂੰਗਾ ਮੈਂ ਤਾਂ ਜੇਲ੍ਹ ਚ ਚਲਾ ਜਾਊ ਕੋਈ ਚੱਕਰ ਨਹੀਂ ਪਰ ਮੇਰੇ ਤਾਂ ਪਿੱਛੇ ਬੇਟਾ ਹੈਗਾ ਤੇਰੇ ਕੋਈ ਹੈ ਨਹੀਂਗਾ ਜਿਹੜਾ ਪਹਿਲਾਂ ਕਾਪੀ ਕਰਤੀ ਤਕਦਾ ਹੁਣ ਕਿਹੜੀ ਕਾਪੀ ਜਾਂਦਾ ਉਹ ਜਿਹੜੀ ਮਾਤਾ ਦੇ ਨਾਂ ਹਿੱਸੇਵੰਦੀ ਜ਼ਮੀਨ ਹੈਗੀ ਇਹਦੇ ਨਾਂ ਉਹ ਕਰਾਉਤੀ ਮੰਗ ਰਿਹਾਗਾ ਹੁਣ ਕੁਝ ਨੂੰ ਕੁਝ ਕਰ ਦਿੱਤੀ ਹੈ ਨਾ ਹਾਂਜੀ ਸਰ ਪੁਲਿਸ ਨੂੰ ਅਸੀਂ ਬਹੁਤ ਸ਼ਿਕਾਇਤਾਂ ਦਿੱਤੀਆਂ ਪਰ ਪੁਲਿਸ ਤੋਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਰसों 25 ਤਰੀਕ ਨੂੰ ਸਾਡੇ ਮਤਲਬ ਮਾਤਾ ਜੀ ਨੂੰ ਉਹਨੇ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਜ਼ਮੀਨ ਦੇ ਮਸਲੇ 'ਚ ਕਿ ਉਸ ਦਿਨ ਮਤਲਬ ਛੁੱਟੀ ਸੀ ਸਰਕਾਰੀ ਕੋਈ ਜਨਮ ਦਿਨ ਸੀ ਸੀ ਦੀਦਿਆੜਾ ਕਿ ਮਾਤਾ ਨੂੰ ਮੈਂ ਅੰਦਰ ਬੰਦ ਕਰਕੇ ਇਹਨੂੰ ਆਪਣੀ ਗੱਡੀ ਦੇ ਵਿੱਚ ਸੱਟ ਕੇ ਜ਼ਮੀਨ ਦਾ ਗੋਠਾ ਲਵਾ ਕੇ ਇਹਨੂੰ ਮੈਂ ਘਰ 'ਚੋਂ ਕੱਢ ਦੂੰਗਾ। ਮੇਹੂ ਦੀਏ ਸ਼ਾਸਰਤੀ ਹੋਈ ਸੀ ਜਦੋਂ ਅਸੀਂ ਮਾਤਾ ਨੂੰ ਫੋਨ ਕੀਤਾ ਮਾਤਾ ਭੁੱਖਣ ਪਾਣੀ ਸੀਗੀ ਇਹ ਡਰੀ ਹੋਈ ਅੰਦਰ ਬੈਠੀ ਸੀ ਜਦੋਂ ਅਸੀਂ ਮਾਤਾ ਨੂੰ ਮਤਲਬ ਗਏ ਤੇ بیٹے ਨੂੰ ਪੁੱਛਿਆ ਵੀ ਕਿਉਂ ਤੰਗ ਪਰੇਸ਼ਾਨ ਕਰਦਾਗਾ ਤੇ ਮਾਤਾ ਦੇ ਸਿਰ ਐਵੇਂ ਝੂਠੇ ਇਲਜ਼ਾਮ ਲਾਤੇ ਮੇਰੇ ਕਾਗਜ਼ ਚੱਕ ਲੈ ਮੇਰੀ ਬੈਂਕ ਖਾਤਾ ਚੱਕ ਲੈ ਜੇ ਉਹ ਇਦਾਂ ਫਾਲਤੂ ਦੀਆਂ ਗੱਲਾਂ ਲਾ ਕੇ ਮਾਤਾ ਨੂੰ ਬਹੁਤ ਤੰਗ ਪਰੇਸ਼ਾਨ ਕਰਦਾਗਾ ਉਸ ਤੋਂ ਬਾਅਦ ਜਦੋਂ ਅਸੀਂ ਮਾਤਾ ਨੂੰ ਮਤਲਬ ਕਿਹਾ ਵੀ ਚਲੋ ਕੋਈ ਗੱਲ ਨਹੀਂ ਮਾਤਾ ਤੁਸੀਂ ਸਾਡੇ ਨਾਲ ਚੱਲੋ ਤੇ ਫਿਰ ਸਾਡੀ ਉਹ ਕੁੱਟਮਾਰ ਕਰਨ ਲੱਗ ਗਿਆ ਜੋ ਕਿ ਸਾਡੇ ਕੋਲੇ ਆ ਵੀਡੀਓ ਹੈਗੀ ਹੈਗੀ ਉਹ ਅਸੀਂ ਤੁਹਾਨੂੰ ਦਿਖਾ ਸਕਦੇ ਤੁਸੀਂ ਖੌਣ ਖੌਣ ਗਏ ਸੀ ਉੱਥੇ ਉੱਥੇ ਮੇਰੀ ਵੱਡੀ ਸਿਸਟਰ ਤੇ ਮੈਂ ਗਰਨਕੌਰ ਤੇ ਮੇਰੀ ਇੱਕ ਹੋਰ ਭੈਣ ਵੀਰਪਾਲ कौर ਤਿੰਨਾਂ ਦੀ ਕੁੱਟ ਮਾਰ ਕੀਤੀ ਹੈ ਹਾਂਜੀ ਤਿੰਨਾਂ ਦੀ ਕੁੱਟ ਮਾਰ ਕੀਤੀ ਹੈ ਤੇ ਪੁਲਿਸ ਨੇ ਫਿਰ ਕੀ ਕਹਿੰਦੀ ਜਦੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਪੁਲਸ ਨੇ ਕੋਈ ਸੁਣਵਾਈ ਨਹੀਂ ਕੀਤੀ ਨਈਂ ਵਾਲੇ ਥਾਣੇ 'ਚ ਸਾਡੀ 25 ਤਰੀਕ ਨੂੰ ਤਰਖਾਸਤ ਲਿਖੀ ਹੋਈ ਆ ਅੱਜ ਤੱਕ ਹਜੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਨਾ ਉਹਨਾਂ ਨੂੰ ਕੋਈ ਫੜਿਆ ਜਾਂਦਾਗਾ ਉਹ ਬਸ ਤੁਹਾਨੂੰ ਪਤਾ ਹੀ ਅੱਜਕੱਲ ਚੱਲਦਾ ਰਿਸ਼ਵਤ ਲੈ ਕੇ ਉਹ ਬਸ ਕੋਈ ਸੁਣਵਾਈ ਕਰਦੇ ਨਹੀਂ ਕੇ ਇਸ ਨੂੰ ਇੱਦਾਂ ਹੀ ਰਫਾ ਦਫਾ ਬਹੁਤ ਵਾਰ ਹੋ ਚੁੱਕਿਆ ਮਾਤਾ ਨੇ ਬੀ ਸੀ ਪਹਿਲਾਂ ਮਾਤਾ ਦਾ ਠਾਣੇ 'ਚ ਸਮਝੌਤਾ ਹੋਇਆ ਸੀਗਾ ਇਹਨੂੰ 1.5 ਕਿਲੇ ਦਾ ਠੇਕਾ ਬੰਨਿਆ ਸੀ ਪਰ ਉਹਨਾਂ ਨੇ ਨਹੀਂ ਦਿੱਤਾ ਅਸੀਂ ਮਾਤਾ ਨੂੰ ਫੇਰ ਵੀ ਕਹਤਾ ਚਲੋ ਮਾਤਾ ਜੀ ਕੋਈ ਗੱਲ ਨਹੀਂ ਤੁਸੀਂ ਛੱਡੋ ਪਰੇ ਅਸੀਂ ਤੁਹਾਨੂੰ ਸਾਰਾ ਕੁਝ ਖਾਣ ਪੀਣ ਨੂੰ ਵੀ ਦਵਾਈ ਪੂਤੀ ਸਭ ਕੁਝ ਦੇਵਾਂਗੇ ਤੁਸੀਂ ਆਪਣਾ RAM ਨਾਲ ਸਾਡੇ ਕੋਲੇ ਰਹੋ ਉਸ ਤੋਂ ਬਾਅਦ ਮਾਤਾ ਜੀ ਦੇ ਸਿਨੀਅਰ ਸਿਟੀਜਨ ਦੇ ਵਿੱਚ ਮਾਤਾ ਦਾ ਕੇਸ ਲੱਗਿਆ ਸੀ ਐਸ ਡੀ ਐਮ ਦੇ ਐਸ ਡੀ ਐਮ ਮਤਲਬ ਮੈਡਮ ਕਹਿ ਰਹੀ ਹੈ ਕਿ ਜੋ ਇਹ ਮਾਤਾ ਦਾ ਜ਼ਮੀਨ ਦਾ ਤੇ ਘਰ ਦਾ ਮਤਲਬ ਜੋ ਝਗੜਾ ਹੈਗਾ ਇਹ ਮੇਰੇ ਕੋਲੇ ਪਾਵਰ ਹੈ ਨਹੀਂ ਇਹ ਡੀ ਸੀ ਸਾਹਿਬ ਹੀ ਕਰਨਗੇ ਡੀ ਸੀ ਸਾਹਿਬ ਮੈਡਮ ਜੀ ਨੇ ਐਸ ਡੀ ਐਮ ਮੈਡਮ ਨੇ ਡੀ ਸੀ ਸਾਹਿਬ ਨੂੰ ਉਹ ਐਪਲੀਕੇਸ਼ਨ ਮਾਰਕ ਕਰਤੀ ਉਸ ਤੋਂ ਬਾਅਦ ਕਾਫੀ ਨੰਮਾ ਸਮਾਂ ਡੀ ਸੀ ਸਾਹਿਬ ਕੋਲ ਕੇਸ ਚੱਲਿਆ ਕੇਸ ਚੱਲਣ ਤੋਂ ਬਾਅਦ ਡੀ ਸੀ ਸਾਹਿਬ ਨੇ ਉਹਦੇ ਵਿੱਚ ਇਹ ਆਰਡਰ ਕੀਤੇ ਹੋਏ ਆ ਮਾਤਾ ਦਾਕਰ ਤੇ ਜਮੀਨ ਖਾਲੀ ਕਰਾਈ ਜਾਵੇ ਜਾਂ ਜਮੀਨ ਨਹੀਂ ਖਾਲੀ ਕਰਾਉਣੀ ਸੀ ਮਾਤਾ ਨੂੰ ਠੇਕਾ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਡੀਸੀ ਸਾਹਿਬ ਨੇ ਆਰਡਰ ਨਹੀਂ ਵਾਲੇ ਥਾਣੇ ਨੂੰ ਭੇਜੇ ਪਰ ਨਹੀਂ ਵਾਲੇ ਥਾਣੇ ਨੇ ਅੱਜ ਤੱਕ ਕੋਈ ਵੀ ਮਾਤਾ ਦੀ ਸੁਣਵਾਈ ਨਹੀਂ ਕੀਤੀ ਮਾਤਾ ਲਗਾਤਾਰ ਥਾਣੇ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੀ ਰਹਿੰਦੀ ਸੀ ਸ਼ਾਮ ਨੂੰ ਥਾਣੇ ਵਾਲੇ ਬੋਲਦੇ ਮਾਤਾ ਹੁਣ ਤੂੰ ਚਲੀ ਜਾ ਨੇਰਾ ਹੋ ਗਿਆ ਖੋਦ ਨੂੰ ਬੱਸ ਸਟੈਂਡ ਦੇ ਵਿੱਚ ਛੱਡ ਕੇ ਆਉਂਦੇ ਸੀ ਮਾਤਾ ਇੱਥੋਂ ਚਲੀ ਜਾਵੇ ਤੇ ਉਸ ਤੋਂ ਬਾਅਦ ਥਾਣੀ ਵਾਲਿਆਂ ਨੇ ਸਾਡੇ ਪਿੰਡ ਦੇ ਜੋ ਸਰਪੰਚ ਸਾਹਿਬ ਐ ਇਸ ਟਾਈਮ ਮੌਜੂਦਾ ਸਰਪੰਚ ਮੈਂਬਰ ਆ ਉਹਨਾਂ ਨੂੰ ਵੀ ਇਤਲਾਹ ਦਿੱਤੀ ਕਿ ਮਾਤਾ ਦਾ ਵੀ ਇਹ ਜ਼ਮੀਨ ਵਗੈਰਾ ਖਾਲੀ ਕਰਵਾਈ ਜਾਵੇ ਜੋ ਪਿੰਡ ਦੀ ਪੰਚਾਇਤ ਆ ਉਹ ਸਾਡੇ ਜੋ ਘਰ ਸਿਕੰਦਰ ਸਿੰਘ ਦਾ ਉਹਦੇ ਘਰ ਉਹ ਗਏ ਉਹਨਾਂ ਨੇ ਕਿਹਾ ਵੀ ਮਾਤਾ ਵੀ ਤੂੰ ਜ਼ਮੀਨ ਤੇ ਘਰ ਤੂੰ ਖਾਲੀ ਕਰ ਦੇ ਉਹਨਾਂ ਨੂੰ ਵੀ ਉਹ ਬੁਰਾ ਭਲਾ ਸ਼ਬਦ ਬੋਲ ਕੇ ਉਥੋਂ ਵੀ ਵਾਪਸ ਮੋੜ ਦਿੱਤਾ ਉਸ ਤੋਂ ਬਾਅਦ ਜੋ ਪਿੰਟੀ ਪੰਚਾਇਤਾ ਉਹ ਵੀ ਹੱਥ ਖੜੇ ਕਰ ਗਈ ਉਹ ਕਹਿੰਦੇ ਵੀ ਅਸੀਂ ਕੁਝ ਨਹੀਂ ਕਰ ਸਕਦੇ ਜੋ ਮਾਤਾ ਜੀ ਦਾ ਬੇਟਾ ਹੈ ਮਾਤਾ ਜੀ ਨੇ ਇੱਕ ਸਕੂਲ ਵੈਨ ਪਾ ਕੇ ਦਿੱਤੀ ਹੈ ਜੋ ਦਿੱਲੀ ਪਬਲਿਕ ਸਕੂਲ ਗੋਨਿਆਣਾ ਰੋਡ ਤੇ ਸਕੂਲ ਹੈ ਭੋਖੜੇ ਵਿਕੇ ਉਹਦੇ ਵਿੱਚ ਉਹ ਵੈਨ ਚ ਲਾਉਂਦਾ 28 ਨੰਬਰ ਗੱਡੀ ਹੈਗੀ ਤੇ ਮਾਤਾ ਨੇ ਵੀ ਕਾਫੀ ਕੁਝ ਮਾਤਾ ਜੀ ਨੇ ਘਰ-ਬਾਰ ਜ਼ਮੀਨ ਜਾਇਤ ਸਭ ਕੁਝ ਚੰਗੇ ਤਰੀਕੇ ਨਾਲ ਸੰਭਾਲ ਕੇ ਰੱਖੀ ਆ ਪਰ ਅੱਜ ਮਾਤਾ ਨੂੰ ਥਾਂ ਥਾਂ ਤੇ ਦਰਦ ਦਰਦ ਨਾ ਠੋਕਰਾ ਖਾਣਾ ਪੈ ਰਿਹਾ ਅਸੀਂ ਇਮਾਨ ਸਰਕਾਰ ਇਹ ਹੀ ਬੋਲ ਰਹੀ ਸੀ ਕਿ 70 ਸਾਲ ਦੇ ਜੋ ਬਜ਼ੁਰਗ ਬੀਬੀਆਂ ਨੇ ਉਹਨਾਂ ਦਾ ਘਰੇ ਬੈਠਣ ਦਾ ਕੰਮ ਹੋਊਗਾ ਪਰ ਮਾਤਾ ਦਾ ਅੱਜ 5 ਸਾਲ ਹੋ ਗਏ ਨੂੰ ਤੱਕੇ ਖਾਂਦੀ ਪਰਦੀ ਨੂੰ ਹਰ ਜਗ੍ਹਾ ਤੇ ਉਹ ਜਾ ਜਾ ਕੇ ਦੇਖ ਲਿਆ ਪਰ ਉਹਦੀ ਕੋਈ ਸੁਣਵਾਈ ਨਹੀਂ ਹੋਈ ਸਾਡੀ ਇਹ ਹੀ ਅਪੀਲ ਆ ਇਹ ਹੀ ਬੇਨਤੀ ਆ ਕਿ ਵੀ ਮਾਤਾ ਦੀ ਸੁਣਵਾਈ ਕੀਤੀ ਜਾਵੇ ਤੇ ਮਾਤਾ ਨੂੰ ਇਹ ਤਾਂ ਬੰਦ ਦਾ ਹੱਕ ਦਿੱਤਾ ਜਾਵੇ ਅਤੇ ਸਾਡੇ ਨਾਲ ਜੋ ਪੈਨਾਂ ਦਾ ਕੁੱਟਮਾਰ ਹੋਈ ਆ ਉਹਦੇ ਤੇ ਮੇਰੀ ਪਰਚਾਈ ਸਕਦੀਪ ਕੌਰ ਤੇ ਮੇਰੇ ਭਰਾ ਸਿਕੰਦਰ ਸਿੰਘ ਤੇ ਪਰਚਾ ਦਰਜ ਹੋਣਾ ਚਾਹੀਦਾ ਹਾਂਜੀ ਹਾਂਜੀ ਸਰ ਮਾ ਲਈ ਮਾਤਾ ਐਸੀ ਕਿ ਉਹਦੇ ਵੀ ਇਹ ਮਾਤਾ ਨੇ ਕਿਹਾ ਕਰੇ ਉਹਦਾ ਮੁੰਡੇ ਨੇ ਜਿਹੜੀ ਉਹਦੇ ਘਟਾ ਦੀ ਤੋਂ ਕੁੱਟਮਾਰ ਕੀਤੀ ਸਾਡੇ ਕੋਲ ਕੱਲ ਨਈਂ ਹਵਲ ਦਰਖਾਸਤ ਪ੍ਰਾਪਤ ਹੋਈ ਸੀ ਜਿੱਦੇ ਪੜਤੋ ਮੁਖਤਿਆਰ ਕਰੋ ਬਲੋ ਬੇਸਿਕ ਇਸ਼ੂ ਇਹ ਇਹਨਾਂ ਦਾ ਫੈਮਿਲੀ ਡਿਸਪਿਊਟ ਹੈਗਾ ਮਾਤਾ ਮੁਖਤਿਰਪੁਰ ਦੇ ਨਾਲ ਤੇ 1.5 ਕਿਲੋ ਜ਼ਮੀਨ ਹੈ ਜੋ ਕਿ ਉਹਦਾ ਮੁੰਡਾ ਚਾਹੁੰਦਾ ਹੈ ਕਿ ਸਾਨੂੰ ਉਹਨੂੰ ਜਲਦੀ ਜਲਦੀ ਦਿੱਤੀ ਜਾਵੇ ਉਹਦੇ ਨਾਲ ਤੇ ਕਰਾਤੀ ਜਾਵੇ ਪਰ ਉਹ ਮਾਂ ਦੇ ਨਾਲ ਉਹਦੀਆਂ ਬੇਟੀਆਂ ਆਈਆਂ ਹੀਆਂ ਬੇਟੀਆਂ ਵੀ ਵਰਤਦੀਆਂ ਨੇ ਤੇ ਕੱਲ ਕਿਤੇ ਮਾਂ ਨੇ ਤੰਗੋ ਕੀ ਬੇਟੀਆਂ ਨੂੰ ਫੋਨ ਕੀਤਾ ਬੇਟੀਆਂ ਜਦੋਂ ਕਰੇ ਆਈਆਂ ਤਾਂ ਇੱਥੇ ਆਪਸ ਵਿੱਚ ਦਾ ਪਰਿਵਾਰਕ ਹੱਥੋਂ ਪਈ ਹੋਈ ਹੈ ਜਿਵੇਂ ਸੀ ਮੌਕੇ ਤੇ ਬਤਾਲ ਕਰ ਰਹੇ ਆ ਉਹਦੀ ਇੱਕ ਸਭ ਵੀਡੀਓ ਵੀ ਪ੍ਰਾਪਤ ਹੋਈ ਹੈ ਤੇ ਬਿਆਨ ਸਰ ਜੋ ਕਰਵਾਈ ਬਣਦੀ ਹੋਗੀ ਉਹ ਅੱਜ ਹੀ ਸੀ ਆਪਾਂ ਅਮਲ ਸਿਆਵਾ